ਸੁਕਾ ਕਾਪਰਾ ਪਨੀਰ ਆਹ ਕੰਮ ਕੀ ਕਰਦੇ ਜੀ ਕੰਮ ਪ੍ਰਾਪਰਟੀ ਦਾ ਕਰਦੇ ਨਾਲ ਬਾਈ ਹਾਂ ਕਿਹੜਾ ਪਿੰਡ ਹੈ ਤੁਹਾਡਾ ਪਿੰਡ ਮੱਲੋਵਾਲੀ ਆ ਬਰਾਮਪੁਰ ਸਰਪੰਚਾ ਹਾਂਜੀ ਤੇ ਇਹਦੇ ਸਬੰਧ ਵਿੱਚ ਪੰਜ ਪਾਏ ਤੋਂ 7 8 10 ਦਿਨ ਤੋਂ ਪਹਿਲਾਂ ਦੀਆਂ ਕਾਲਾਂ ਹੁੰਦੀਆਂ ਵੀ ਇਹ 50 ਲੱਖ ਰੁਪਇਆ ਦਿਓ ਤੇ ਮੈਂ ਉਹਨਾਂ ਵਿਲਾ ਬੋਲਦਾ ਵਿਲਾ ਤੁਹਾਡਾ ਇਹਦਾ ਗੋਪੀ ਦੇ ਨਾਮ ਤੋਂ ਹੋਵੇ ਰਹੀਆਂ ਗੋਪੀ ਗੈਗ ਬਿਨਾਰ ਤੋਂ ਕੋਨੋਂ ਆਵਰੇ ਉਹਨਾਂ ਦੀ ਰਿਕਾਰਡਿੰਗ ਵੀ ਐਸਐਚਓ ਸਾਹਿਬ ਨੂੰ ਦੇ ਕੇ ਆਏ ਆ ਤੇ ਅਰਖਾਸਤ ਵੀ ਲਿਖਾਈ ਆ ਅੱਜ ਅਸੀਂ ਪਠਾਨਗਰ ਦਾ ਕੰਮ ਗਏ ਆਏ ਆਪਣੇ ਤੇ ਬੱਚੇ ਘਰ ਹੀ ਦਫਤਰ ਕੋਈ ਨਹੀਂ ਹੈਗਾ ਤੇ ਸਾਨੂੰ ਉੱਥੇ ਪਤਾ ਲੱਗਾ ਵੀ ਘਰੋਂ ਗੋਡੀਆਂ ਲੱਸਾ ਤੁਹਾਡੇ ਦਫਤਰ ਦੇ ਚੀ ਗੋਲੀ ਚ ਲੱਗੇ ਆ ਦੋ ਗੋਲੀਆਂ ਚਲੀਆਂ ਇੱਕ ਗੋਲੀ ਉਹ ਤਾਂ ਦਿਖਦੀ ਉੱਥੇ ਟਿਕੀ ਖੜੀ ਆ ਉਸ ਤਰ੍ਹਾਂ ਹੀ ਠੀਕ ਹੈ ਜੀ ਅੱਜ ਹੁਣੇ ਹੁਣੇ ਅਜੇ ਦਫਤਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਨਹੀਂ ਕੋਈ ਨਹੀਂ ਮੌਜੂਦ ਨਹੀਂ ਹਾਂ ਡਾਕਟਰ ਪਰ ਪਰਵਜੀ ਹਾਂ ਜੀ ਪੁਰਖ ਕਹਿੰਦੇ ਆ ਜੀ ਬੰਦੇ ਫੜੇ ਫੜੇ ਆ ਉਹ ਅੱਜ ਅੱਜ ਹੀ ਪਰਫਾਰਮਿੰਗ ਇਹੋ ਤੁਮਨੇ ਅਵੇ ਜਿਹੜੇ ਬੰਦੇ ਜਿਹੜੇ ਸ਼ਰਾਰਤ ਦੀ ਅੰਸਰ ਆ ਇਹਨਾਂ ਨੂੰ ਫੜ ਕੇ ਤੇ ਜਿਹਨਾਂ ਦੇ ਪਿੱਛੇ ਸੁਟਿਆ ਜਾਵੇ ਤੇ ਆਮ ਲੋਕਾਂ ਨੂੰ ਚੰਗੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਜਾਵੇ ਵੇਖੋ ਜੀ ਪਿਛਲੇ ਥੋੜੇ ਦਿਨਾਂ ਬਾਅਦ ਦਿਨਾਂ ਦੀ ਗੱਲ ਹੀ ਆ ਜੀ ਕੁਮਾਰੀ ਬਹੁਤ ਮਸ਼ਹੂਰ ਹੈ ਦੁਕਾਨਾਂ ਕੱਪੜੇ ਦੀ ਗੋੜਟੀ ਚੰਗੇ ਵਧੀਆ ਭਲੇ ਮਾਸ ਨੂੰ ਵਪਾਰੀ ਆ ਉਹਨਾਂ ਦੇ ਫਾਇਰਿੰਗ ਹੋਈ ਉਹਨਾਂ ਦੇ ਉਤੋਂ ਬਾਅਦ ਆਮ ਲੋਕਾਂ ਨੂੰ ਧਮਕੀਆਂ ਹਉਣੀਆਂ ਸਰਕਾਰ ਕਹੀ ਜਾਂਦੀ ਹੈ ਅਸੀਂ ਆਪਣੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਦੇਣਾ ਰੁਜ਼ਗਾਰ ਪੰਜਾਬ ਚ ਲੋਕਾਂ ਨੂੰ ਕਿਹੋ ਜਿਹਾ ਮਿਲੂਗਾ ਜਦੋਂ ਇਦਾਂ ਇਦਾਂ ਬਜ਼ਾਰਾਂ ਦੇ ਰਿਪੋਰਟੀਆਂ ਚੱਲਣਗੇ ਧਮਕੀਆਂ ਦੇਣਗੇ ਲੁੱਟਾਂ ਖੋਹਾਂ ਹੋਣਗੀਆਂ ਕਿਹੜਾ ਸਰ ਬੰਦਾ ਸੋਚੂਗਾ ਆਪਣੇ ਬੱਚਿਆਂ ਨੂੰ ਬਾਹਰ ਕਾਰੋਬਾਰ ਕਰਕੇ ਦੇਈਏ ਇੱਥੇ ਕੀ ਕਰਨਾ ਤੇ ਇਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਗੈਂਗਸਟਰਾਂ ਨੂੰ ਪੂਰੀ ਨੱਥ ਪਾਈ ਜਾਵੇ ਤੇ ਜਿਹੜਾ ਆ ਵਾਅਦਾ ਜਿਹੜਾ ਜਾਣ ਰਿਹਾ ਕੰਮ ਲੁੱਟਾ ਖੋਹਾਂ ਦਾ ਇਹ ਬੰਦ ਹੋਣਾ ਚਾਹੀਦਾ ਜੀ ਪੁਲਿਸ ਦੀ ਗਾਰਜਕਾਰੀ ਤੇ ਪੁਲਿਸ ਵਿਚਾਰੀ ਹੈ ਹੀ ਮੁਲਾਜ਼ਮੀ ਥੋੜੇ ਠਾਣੇ ਦੇ ਵਿੱਚ ਜਿੰਨੇ ਜੋ ਕੇ ਹੈਗੇ ਵਿਚਾਰੇ ਕਹਈ ਜਾਣਦੇ ਆ ਜੀ ਤੇ ਵੱਧ ਤੋਂ ਵੱਧ ਇਹਦਾ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹਨਾਂ ਦਾ ਨੱਥ ਪਾਈ ਜਾਵੇ